ਤੇ ਗੁਸਤਾਖੀ ਮਾਫ ਮੈਨੂੰ ਦੁਬਾਰਤੋਂ ਲਾਈਵ ਹੋਣਾ ਪਿਆ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕਮਿਸ਼ਨਰ ਆਫ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਕਿਵੇਂ ਆਪਣੇ ਆਪਰੇਸ਼ਨ ਕਵਰ ਅਪ ਚ ਜੁਟ ਗਏ ਆ ਇਹ ਗੱਲ ਦੋ ਤਿੰਨ ਗੱਲਾਂ ਤੋਂ ਸਾਫ ਹੁੰਦੀ ਆ ਗੁਰਪ੍ਰੀਤ ਸਿੰਘ ਭੁੱਲਰ ਨੇ ਹੁਣੇ ਇੱਕ ਚੈਨਲ ਚ ਚੈਨਲ ਵਾਲਾ ਘਰੇ ਸੱਦਿਆ ਔਰ ਘਰੇ ਸਦਕੇ ਇੱਕ ਵੀਡੀਓ ਰਿਕਾਰਡ ਕੀਤੀ ਹੈ ਜਿਦੇ ਚ ਕਹਿ ਰਹੇ ਆ ਕਿ ਅਸੀਂ ਇਹ ਐਂਗਲ ਵੀ ਇਨਵੈਸਟੀਗੇਟ ਕਰਾਂਗੇ ਕਿ ਇਹ ਕਿਥੇ ਸਿੰਪਥੀ ਲੈਂਡ ਦਾ ਤਰੀਕਾ ਤਾਂ ਨਹੀਂ ਸੁਖਵੀਰ ਸਿੰਘ ਬਾਦਲ ਦਾ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਵਰਦੀ ਇੱਕ ਦਿਨ ਉਤਰ ਜਾਣੀ ਕਦੇ ਆਪ ਦੀ ਅੱਖਾਂ ਦੇ ਅੰਦਰ ਆਪ ਦੀ ਨਜ਼ਰਾਂ ਚ ਨਜ਼ਰਾਂ ਮਿਲਾ ਕੇ ਗੱਲ ਕਰ ਸਕੇਗਾ ਕੀ ਰੂਹ ਦੀ ਆਵਾਜ਼ ਨਾਲ ਗੱਲ ਕਰ ਸਕੇਗਾ ਕਿ ਅੱਜ ਕਿਸੇ ਬੰਦੇ ਦੀ ਸ੍ਰੀ ਦਰਬਾਰ ਸਾਹਿਬ 'ਚ ਸ੍ਰੀ ਹਰਮੰਦਰ ਸਾਹਿਬ 'ਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਈ ਗਈ ਸੇਵਾ 'ਚ ਥੋੜੀ ਲਲਾਈ ਕੀ ਕਰਨ ਅੱਜ ਗੋਲੀ ਵੱਜ ਕੇ ਉਹਨਾਂ ਦੀ ਮੌਤ ਹੋ ਸਕਦੀ ਸੀ ਤਾਂ ਰੱਬ ਦਾ ਸ਼ੁਕਰ ਕਿ ਗੁਰੂ ਸਾਹਿਬ ਆਪ ਕਲਾ ਵਰਤੀ ਹੈ ਤੇ ਗੁਰੂ ਸਾਹਿਬ ਆਪ ਹਾਜ਼ਰ ਨਾਜ਼ਰ ਸਨ ਕਿ ਉਹਨਾਂ ਦੀ ਜਾਨ ਬਚ ਗਈ ਕੋ ਜਿੱਤ ਸੁਖਬੀਰ ਚੋਂ ਬਾਦਲ ਨੂੰ ਕਹਤੇ ਅਰਵਿੰਦ ਕੇਜਰੀਵਾਲ ਸਮਝ ਲਿਆ ਅਰਵਿੰਦ ਕੇਜਰੀਵਾਲ ਤੇ ਕੋਈ ਪਾਣੀ ਸੁਟੇ ਤੇ ਅਰਵਿੰਦ ਕੇਜਰੀਵਾਲ ਦੀ ਸਾਰੀ ਆਮ ਆਦਮੀ ਪਾਰਟੀ ਕਹਿ ਦਿੰਦੀ ਤਾਂ ਇਹ ਤਾਂ ਭਾਜਪਾ ਦੀ ਸਾਜ਼ਿਸ਼ ਹੈ ਹੁਣ ਤੁਸੀਂ ਆਪਣੀ ਜਾਨ ਬਚਾਉਣ ਲਈ ਆਪਣੀ ਨਲਹਿਕੀ ਆਪਣੀ ਫੇਲਿਅਰ ਆਪਣੀ ਕੁਰਸੀ ਬਚਾਉਣ ਲਈ ਅੱਜ ਤੁਸੀਂ ਕਹਿੰਦਾ ਕਿ ਇਹ ਤਾਂ ਸ਼ਾਇਦ ਸਾਜ਼ਿਸ਼ ਕਰਾਈ ਹੈ ਕੋਈ ਸਾਜ਼ਿਸ਼ ਕਰਾਉਂਦਾ ਕੀ ਆਪਦੇ ਤੇ ਗੋਲੀ ਚਲਵਾਉਗਾ ਫੇਰ ਮੈਨੂੰ ਇਹ ਦੱਸ ਦਿਓ ਭੁੱਲਰ ਸਾਹਿਬ ਜੇ ਸਾਜ਼ਿਸ਼ ਕਰਾਉਣੀ ਸੀ ਤੇ ਨਰੈਣ ਸਿੰਘ ਚੌੜਾ ਦਾ ਮੈਂ 2013 ਦੀ ਕਟਿੰਗ ਸ਼ੇਅਰ ਕੀਤੀ ਆ ਮੈਂ ਫੇਰ ਕਰ ਦਿੰਨਾ ਹੁਣੇ ਹਿੰਦੁਸਤਾਨ ਟਾਈਮਜ਼ ਦੀ ਅਖਬਾਰ 'ਚ ਇੰਟੈਲੀਜੈਂਸ ਇਨਪੁਟ ਆਜ ਦੇ ਡੀਜੀਪੀ ਉਸ ਵੇਲੇ ਦੇ ਪੁਲਿਸ ਕਮਿਸ਼ਨਰ ਰਾਮ ਸਿੰਘ ਦਾ ਬਿਆਨ ਹੈ ਔਰ ਸਾਰੀ ਜਗ੍ਹਾ ਉਹ ਖਬਰ ਲੱਗੀ ਆ ਜਦ ਨਰੈਨ ਸਿੰਘ ਚੌੜਾ ਫੜਿਆ ਗਿਆ 2013 ਚ ਕਿ ਏ ਦੇ ਹਿਟ ਲਿਸਟ ਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਸਨ ਔਰ ਅੱਜ ਥੋੜੀ ਇਹਨੇ ਲਾਈ ਕਿ ਥੋੜਾ ਫੇਲਿਅਰ ਸ੍ਰੀ ਹਰਮੰਦਰ ਸਾਹਿਬ ਗੋਲਡਨ ਟੈਂਪਲ ਚ ਗੋਲੀ ਚੱਲ ਜੇ ਤੇ ਤੁਸੀਂ ਕਹੋ ਥੋੜੀ ਮੁਸਤੈਦੀ ਔਰ ਤੁਸੀਂ ਕਹੋ ਸਾਜ਼ਿਸ਼ ਕਮਾਲ ਹੋ ਗਈ ਅੱਜ ਮੈਂ ਇੱਕ ਨਵੀਂ ਸਾਜ਼ਿਸ਼ ਵਿਖਾਉਣਾ ਜਿਹੜੀ ਹੁਣੇ ਮੈਂ ਬੇਨਕਾਬ ਕਰਨ ਲੱਗਿਆ ਹਰਪਾਲ ਸਿੰਘ ਤੁਸੀਂ ਅੱਜ ਵੀਡੀਓ 'ਚ ਬੋਲ ਕੇ ਕਿਹਾ ਕਿ ਤਿੰਨ ਚਾਰ ਅਫਸਰ ਲਏ ਸਨ ਇੱਕ ਏ.ਆਈ.ਜੀ. ਜਗਜੀਤ ਵਾਲੀਆ ਕਿੱਥੇ ਸੀ ਭਾਈ ਫਿਰ ਤੁਸੀਂ ਇੱਕ ਐਸ.ਪੀ. ਹਰਪਾਲ ਸਿੰਘ ਦੀ ਜ਼ਿਕਰ ਕੀਤਾ ਸਾਧ ਸੰਗਤ ਜੀ ਮੈਂ ਲੋਕਾਂ ਨੂੰ ਦੱਸਦਾ ਇਨਵੈਸਟੀਗੇਸ਼ਨ ਤਾਂ ਇਹ ਭੁੱਲਰ ਦੀ ਵੀ ਹੋਣੀ ਚਾਹੀਦੀ ਫਿਰ ਇਸ ਗੱਲ ਦੀ ਇਨਕੁਆਇਰੀ ਹੋਣੀ ਚਾਹੀਦੀ ਕਿ ਇਹਦੇ ਨਰੈਣ ਸਿੰਘ ਚੌੜੇ ਨਾਲ ਤਾਂ ਨਹੀਂ ਲਿੰਕ ਇਹ ਆਪ ਦੀ ਜਾਨ ਬਚਾਉਣ ਨੂੰ ਕੋਈ ਨਵਾਂ ਸਟੇਟਮੈਂਟ ਤਾਂ ਨਹੀਂ ਨਰੈਣ ਸਿੰਘ ਚੌੜੇ ਦੀ ਤਿਆਰ ਕਰਾਊਗਾ ਐਕਚੁਅਲੀ ਇੰਡੀਪੈਂਡੈਂਟ ਪ੍ਰੋਬ ਸੁਪਰੀਮ ਕੋਰਟ ਹਾਈ ਕੋਰਟ ਮੋਨਿਟਰ ਪ੍ਰੋਬ ਕਿਉਂਕਿ ਪੰਜਾਬ ਪੁਲਿਸ ਦੀ ਲਾਰੈਂਸ ਬਿਸ਼ਨੋਈ ਦੇ ਕੇਸ 'ਚ ਵੀ ਕਨਕੁਆਇਰੀ ਸਮਝ ਆਈ ਜਿੱਦੇ ਡੀਜੀਪੀ ਲੈਵਲ ਅਫਸਰ ਤੋਂ ਇਹਨਾਂ ਨੇ ਇਨਕੁਆਇਰੀ ਕਰਾਈ ਔਰ ਇਹ ਗੱਲ ਹਾਈ ਕੋਰਟ 'ਚ ਝੂਠ ਬੋਲਿਆ ਗਿਆ ਕਿ ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈ ਫਿਰ ਔਨਰੇਬਲ ਹਾਈ ਕੋਰਟ ਨੇ ਆਪ ਇੱਕ ਡੀਜੀਪੀ ਦੀ ਡਿਊਟੀ ਲਈ ਸੀਨੀਅਰ ਮੋਸਟ ਡੀਜੀਪੀ ਪ੍ਰਬੋਧ ਕੁਮਾਰ ਜੀ ਔਰ ਉਹਨਾਂ ਨੇ ਇਨਕੁਆਇਰੀ ਕਰਕੇ ਪਰਦਾ ਫਾਸ਼ ਕਰਤਾ ਕਿ ਪੰਜਾਬ ਪੁਲਿਸ ਅੰਡਰ ਭਗਵੰਤ ਮਾਨ واਜ਼ ਮਿਸਲੀਡਿੰਗ ਹਾਈ ਕੋਰਟ ਔਰ ਉਹਨੇ ਦਾਸਤਾ ਕਿ ਇੰਟਰਵਿਊ ਖਰੜ ਪੁਲਿਸ ਸਟੇਸ਼ਨ 'ਚ ਹੋਈ ਆ ਅੱਜ ਮੈਂ ਆ ਵੀਡੀਓ ਸ਼ੇਅਰ ਕਰ ਰਿਹਾ ਥੋੜਾ ਹਰਪਾਲ ਸਿਓ ਤਾਂ ਐ ਹੱਥ ਜੋੜ ਕੇ ਨਰੈਣ ਚੋੜੇ ਨੂੰ 3 ਦਸੰਬਰ ਨੂੰ ਜੱਫੀਆਂ ਪਾਉਣ ਡਿਆ 3 ਦਸੰਬਰ ਉਹ ਦਿਨ ਜਦੋਂ ਬਾੜ ਕੰਟਾ ਘਰ ਅੱਗੇ ਜਿੱਥੇ ਲੋਕ ਆਪਦੇ ਪੈਰ ਧੋ ਕੇ ਅੱਗੇ ਜਾਂਦੇ ਆ ਉੱਥੇ ਸਾਹਮਣੇ ਸੁਖਬੀਰ ਸਿੰਘ ਬਾਦਲ ਤੇ ਸੁਖਦੀਪ ਸਿੰਘ ਢੀਂਸਾ ਸਾਹਿਬ ਬੈਠੇ ਆ ਪ੍ਰੈਸ ਖੜੀ ਆ ਪੁਲਿਸ ਲੱਗੀ ਆ ਥੋੜੀ ਤੇ ਹਰਪਾਲ ਸਿੰਘ ਜਾ ਕੇ ਹੱਥ ਵੀ ਮਿਲਾ ਰਿਆ ਐਨ ਬੜੇ ਪਿਆਰ ਨਾਲ ਨਰੈਣ ਸਿੰਘ ਚੋੜੇ ਨੂੰ ਮਿਲ ਰਿਹਾ ਆ ਲੋ ਵੀਡੀਓ ਤੇ ਆ ਤੁਹਾਡਾ ਪਰਦਾ ਫਾਸ਼ ਹੁੰਦਾ ਵੇਖ ਰਿਹਾ ਆ ਵੇਖੋ ਆ ਆ ਰਿਹਾ ਹਰਪਾਲ ਸਿੰਘ ਆਖਰਾ ਨਰੈਣ ਚੋੜਾ 3 ਦਸੰਬਰ ਦੀ ਫੋਟੋ ਆ ਹੁਣ ਮਿਲਦਾ ਮੈਂ ਉਹਨੇ ਫੋਟੋ ਵੀ ਤੁਹਾਡੇ ਨਾਲ ਸ਼ੇਅਰ ਕਰੂੰਗਾ ਮੈਨੂੰ ਤਾਂ ਲੱਗਦਾ ਤੁਸੀਂ ਵੀ ਸ਼ਾ ਜਿਸ ਚੇ ਸ਼ਾਮਲ ਹੋਏ ਦੇ ਚ ਜਿਹੜਾ ਇਸ ਗੱਲ ਨੂੰ ਕਵਰ ਅਪ ਕਰ ਰਿਹਾ ਕੀ ਮਤਲਬ ਸੀ 3 ਦਸੰਬਰ ਨੂੰ ਨਾਰਾਇਣ ਸਿੰਘ ਚੋੜੇ ਨੂੰ ਇੱਕ ਐਸਪੀ ਜੀ ਦੀ ਤੁਸੀਂ ਡਿਊਟੀ ਲਈ ਆਰਪਾਲ ਸਿੰਘ ਜਿਹੜਾ ਡੇਰਾ ਬਾਬਾ ਨਾਨਾ ਹਲਕਾ ਨਾਨਕ ਹਲਕੇ ਚ ਜਿਹਦਾ ਪਿੰਡ ਪੈਂਦਾ ਜਿਹਨੂੰ ਨਾਰਾਇਣ ਸਿੰਘ ਚੋੜੇ ਦਾ ਪਤਾ ਥੋਨੂੰ ਨਾਰਾਇਣ ਸਿੰਘ ਚੋੜੇ ਦਾ ਪਤਾ ਤੇ ਜਦੋਂ ਸਾਹਮਣੇ ਉੱਥੇ ਫਿਰਦਾ ਸੀ ਉਹਨੂੰ 3 ਦਸੰਬਰ ਨੂੰ ਤੁਸੀਂ ਫੜਿਆ ਕਿਉਂ ਨਹੀਂ 15 ਮਿੰਟ ਇੱਥੇ ਫਿਰਿਆ ਐਸਪੀ ਉਹਨੂੰ ਹੱਥ ਮਿਲਾ ਕੇ ਆਇਆ ਐਸਪੀ ਸਾਹਿਬ ਦਾ ਮਾਮੇ ਦਾ ਪੁੱਤ ਸੀ ਪੂਆ ਦਾ ਪੁੱਤ ਸੀ ਕੀ ਰਿਸ਼ਤੇਦਾਰੀ ਸੀ ਮੈਨੂੰ ਤਾਂ ਲੱਗਦਾ ਹੈ ਸਾਜ਼ਿਸ਼ ਪਿੱਛੇ ਸਾਰਾ ਹਾਤੀ ਥੋੜਾ ਕਿ ਕਿਥੇ ਸਿਆਸੀ ਨੁਕਸਾਨ ਨਾ ਹੋ ਜੇ ਭਗਵੰਤ ਮਾਨ ਦਾ ਜਿਹਨੇ ਤੁਹਾਨੂੰ ਕੁਰਸੀ ਤੇ ਬਿਠਾਇਆ ਕਿ ਭਗਵੰਤ ਮਾਨ ਨੇ ਕੱਲ ਕਹਿੰਦਾ ਸੀ ਕਿ ਅਕਾਲ ਤਖਤ ਸਾਹਿਬ ਤੋਂ ਤਾਂ ਭਾਵੇਂ ਸਜ਼ਾ ਲੱਗ ਜੇ ਗੁਰੂ ਭਾਵੇਂ ਮaaf ਕਰਦੇ ਮਗਰ ਕੀ ਲੋਕ ਕਰਨਗੇ ਕਿ ਕਿਥੇ ਭਗਵੰਤ ਮਾਨ ਨੂੰ ਖੋਜ ਕਰਨ ਲਈ ਸਭ ਕੁਝ ਕਰ ਰਹੇ ਹੁਣ ਮੈਂ ਫੋਟੋ ਸ਼ੇਅਰ ਕਰਦਾ ਹਾਂ ਜਿਹੜਾ ਸਪਸ਼ਟੀ ਪੰਜਾਬ ਦੇ ਲੋਕਾਂ ਨੂੰ ਹੋ ਜੂਗਾ ਕਿ ਪੰਜਾਬ ਪੁਲਿਸ ਦੀ ਕਿਹ ਜੀਆਂ ਸਾਜਸ਼ਾ ਚੱਲ ਰਹੀਆਂ ਨੇ ਇੱਥੇ